ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ 200 ਸ਼ਲੋਕ ਆਪਣਾ ਸੰਪੂਰਨ ਹੋ ਗਿਆ ਸੀ। ਸੋ ਅੱਗੇ ਸ਼ੁਰੂ ਹੁੰਦਾ ਹੈ ਕਬੀਰ ਲੇਖਾ ਦੇਨਾ ਸੁਹੇਲਾ। ਇੱਥੇ ਵਿਸਰਾਮ ਹੈ, ਇਹਨੂੰ ਦੇਣਾ ਨਹੀਂ ਪੜ੍ਹਨਾ, ਨੰਨੇ ਦੀ ਆਵਾਜ਼ ਕੱਢਣੀ ਹੈ, ਦੇਨਾ ਸੁਹੇਲਾ। ਜੋ ਦਿਲ ਸੂਚੀ ਹੋਏ ਉਸ ਸਾਚੇ ਦੀ ਬਾਣ ਮਹਿ, ਪੱਲਾ ਨਾ ਪਕਰੈ ਕੋਏ। ਇਹਨੂੰ ਪਲਾ ਨਹੀਂ ਕਹਿਣਾ, ਪੱਲਾ ਅਧਕ ਲਾ ਕੇ ਬੋਲਣਾ, ਕੱਸ ਕੇ ਬੋਲਣਾ। ਪੱਲਾ ਨਾ ਪਕਰੈ ਕੋਏ, ਪਕਰੇ ਨਹੀਂ ਕਹਿਣਾ, ਪਕਰੈ, ਰਾਰੇ ਨੂੰ ਦਲਾਵਾਂ ਲੱਗੀਆਂ, ਪਕਰੈ ਕੋਏ। ਕਬੀਰ ਧਰਤੀ ਅਰ ਆਕਾਸ ਮਹਿ, ਮਹਿ ਤੇ ਵਿਸਰਾਮ ਹੈ। ਦੋਏ ਤੂੰ ਬਰੀ ਅਬੱਧ, ਐੜਾ ਜਿਹੜਾ ਹੈ ਇਹ ਸੰਬੰਧਕ ਲਾ ਕੇ ਬੱਬੇ ਉੱਤੇ ਅਧਕ ਲਾ ਕੇ ਧੱਦਾ ਅਬੱਧ ਕੱਸ ਕੇ ਬੋਲਣਾ ਹੈ। ਖਟ ਦਰਸ਼ਨ ਸੰਸੇ ਪਰੇ ਅਰ 84 ਸਿੱਧ, ਕਬੀਰ ਮੇਰਾ ਮੁਝ ਮਹਿ ਕਿਛ ਨਹੀਂ। ਇੱਥੇ ਵਿਸਰਾਮ ਹੈ। ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਪਤੇ, ਸੌ ਸੱਸਾ ਊੜੇ ਔਂਕੜ, ਸੌਪਤੇ ਕਿਆ ਲਾਗੈ ਮੇਰਾ, ਲਾਗੇ ਨਹੀਂ ਪੜ੍ਹਨਾ, ਲਾਗੈ ਮੇਰਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਹੁਣ ਸੰਗਤ ਜੀ ਧਿਆਨ ਰੱਖਣਾ, ਇੱਥੇ ਹੁਣ ਤੂੰ ਦੇ ਉੱਤੇ ਟਿੱਪੀ ਲੱਗੀ ਏ, ਇੱਥੇ ਟਿੱਪੀ ਤੋਂ ਰਹਿਤ ਆਇਆ। ਦੋਨਾਂ ਦਾ ਉਚਾਰਨ ਕਿਵੇਂ ਹੈ? ਕਬੀਰ ਤੂੰ ਤੂੰ ਕਰਤਾ ਤੂੰ, ਇਹ ਤੂੰ ਪੜ੍ਹਨਾ। ਹੁਆ ਮੁਝ ਮਹਿ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ। ਇੱਥੇ ਵਿਸਰਾਮ ਹੈ। ਜਤ ਦੇਖੋ ਤਤ ਤੂੰ, ਇੱਥੇ ਟਿੱਪੀ ਤੋਂ ਰਹਿਤ ਹੈ, ਤਤ ਤੂੰ। ਕਬੀਰ ਬਿਕਾਰਹਿ ਚਿਤਵਤੇ, ਝੂਠੇ ਕਰਤੇ ਆਸ, ਮਨੋਰਥ ਕੋਏ ਨਾ ਪੂਰਿਓ, ਚਾਲੇ ਊਠ ਨਿਰਾਸ। ਕਬੀਰ ਹਰ ਕਾ ਸਿਮਰਨ ਜੋ ਕਰੈ, ਕਰੇ ਨਹੀਂ ਪੜ੍ਹਨਾ, ਕਰੈ ਪੜ੍ਹਨਾ ਦਲਾਵਾਂ ਦੇ ਨਾਲ। ਇੱਥੇ ਵਿਸਰਾਮ ਹੈ। ਸੋ ਸੁਖੀਆ ਸੰਸਾਰ ਇਤ ਉਤ ਕਤ ਹੈ ਨਾ ਡੋਲਈ। ਇੱਥੇ ਵਿਸਰਾਮ ਹੈ। ਜਿਸ ਰਾਖੈ ਸਿਰਜਣਹਾਰ। ਕਬੀਰ ਕਹਾਣੀ ਪੀੜਤੇ ਸਤਿਗੁਰ ਲੀਏ ਛੁਡਾਏ, ਪਰਾ ਪੂਰਬਲੀ ਭਾਵਨੀ ਪ੍ਰਗਟ ਹੋਈ ਆਏ। ਕਬੀਰ ਟਾਲੈ ਟੋਲੈ ਦਿਨ ਗਿਆ। ਹੁਣ ਸੰਗਤ ਜੀ ਗਿਆ ਤੇ ਵਿਸਰਾਮ ਲਾਉਣਾ ਹੈ। ਹੁਣ ਕਈ ਸੰਗਤਾਂ ਇਹਨਾਂ ਦੋਨਾਂ ਪਾਠਾਂ ਨੂੰ ਟਾਲੈ ਟੋਲੈ ਪੜ੍ਹ ਜਾਂਦੀਆਂ, ਪਰ ਇਹ ਦੋਨੇ ਸ਼ਬਦ ਜਿਹੜੇ ਪੋਲੇ ਪੜ੍ਹਨੇ ਨੇ, ਅਧਕ ਲਾ ਕੇ ਜਾਂ ਕੱਸ ਕੇ ਨਹੀਂ ਉਚਾਰਨ ਕਰਨੇ। ਇਹ ਦੋਨੇ ਸ਼ਬਦ ਨੇ ਟਾਲੈ ਟੋਲੈ ਦਿਨ ਗਿਆ, ਵਿਆਜ ਬਡੰਤੋ ਜਾਏ, ਨਾ ਹਰ ਭਜਿਓ ਨਾ ਖਤ ਫਟਿਓ। ਖਤ ਜਿਹੜਾ ਸੰਗਤ ਜੀ ਪੋਲਾ ਪਾਠ ਹੈ। ਕਾਲ ਪਹੁੰਚੋ ਆਏ। ਮਹੱਲਾ ਪੰਜਵਾ। ਕਬੀਰ ਕੂਕਰ ਭੌਂਕਣਾ, ਕਰੰਗ ਪਿੱਛੈ ਉੱਠ ਧਾਏ, ਪਿੱਛੈ ਛੱਛੇ ਨੂੰ ਦਲਾਵਾਂ ਲੱਗੀਆਂ। ਪਿੱਛੈ ਉਠ ਧਾਏ, ਕਰਮੀ ਸਤਿਗੁਰ ਪਾਇਆ, ਜਿਨ ਹੋ ਲਿਆ ਛਡਾਏ। ਮਹੱਲਾ ਪੰਜਵਾਂ। ਕਬੀਰ ਧਰਤੀ ਸਾਧ ਕੀ, ਤਸਕਰ ਬੈਸਹਿ ਗਾਹੇ। ਗਾਹੇ ਹਾਹੇ ਨੂੰ ਸਿਹਾਰੀ ਉਚਾਰਨ ਹੋਵੇਗੀ ਗਾਹੇ। ਧਰਤੀ ਭਾਰ ਨਾ ਵਿਆਪਈ, ਉਨ ਕੋ ਲਾਹੂ ਲਾਹੇ। ਮਹੱਲਾ ਪੰਜਵਾਂ। ਕਬੀਰ ਚਾਵਲ ਕਾਰਣੇ, ਤੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੀ, ਤਾ ਪੂਛੈ ਧਰਮ ਰਾਏ। ਪੂਛੇ ਨਹੀਂ ਪੜਨਾ, ਪੂਛੈ ਦਲਾਵਾਂ ਦੇ ਨਾਲ। ਨਾਮਾ ਮਾਇਆ ਮੋਹਿਆ, ਕਹੈ ਤਿਲੋਚਨ ਮੀਤ, ਕਹੈ ਦਲਾਵਾਂ ਦੇ ਨਾਲ ਪੜਨਾ, ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਏ ਲੈ, ਇਕੱਠਾ ਪਾਠ ਹੈ ਛਾਏ ਲੈ। RAM ਨਾ ਲਾਵਹੁ ਚੀਤ, ਨਾਮਾ ਕਹੈ ਤਿਲੋਚਨਾ, ਮੁਖ ਤੇ RAM sumal. Sumal ਇਹ ਭਾਰਾ ਪਾਠ ਕਰਨਾ, ਥੱਲੇ ਹਲੰਤ ਲੱਗੀ ਏ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਮਹੱਲਾ ਪੰਜਵਾਂ। ਕਬੀਰਾ ਹਮਰਾ ਕੋ ਨਹੀਂ, ਹਮ ਕਿਸ ਹੂ ਕੇ ਨਾਹੇ। ਇਹ ਵੱਖਰੇ ਵੱਖਰੇ ਪਾਠ ਨੇ। ਕਿਸ ਹੂ ਕੇ ਨਾਹੇ, ਜਿਨ ਇਹੋ ਰਚਨ ਰਚਾਇਆ, ਤਿਸ ਹੀ ਮਾਹੇ ਸਮਾਹੇ। ਕਬੀਰ ਕੀਚਰ ਆਟਾ ਗਿਰ ਪਰਿਆ, ਪਰਿਆ ਤੇ ਬਿਸਰਾਮ ਹੈ। ਕਿਛੂ ਨ ਆਇਓ ਹਾਥ, ਪੀਸਤ ਪੀਸਤ ਚਾਬਿਆ, ਇੱਥੇ ਬਿਸਰਾਮ ਹੈ। ਸੋਈ ਨਿਭਿਆ ਸਾਥ। ਕਬੀਰ ਮਨ ਜਾਣੈ, ਦਲਾਵਾਂ ਦੇ ਨਾਲ ਜਾਣੈ, ਸਭ ਬਾਤ, ਇੱਥੇ ਬਿਸਰਾਮ ਹੈ। ਜਾਣਤ ਹੀ ਔਗਨ ਕਰੈ, ਕਰੇ ਨਹੀਂ ਪੜਨਾ, ਕਰੈ ਦਲਾਵਾਂ ਦੇ ਨਾਲ। ਕਾਹੇ ਕੀ ਕੁਸਲਾਤ, ਇੱਥੇ ਬਿਸਰਾਮ ਹੈ। ਹਾਥ ਦੀਪ ਕੂਏ ਪਰੈ, ਪਰੇ ਨਹੀਂ ਪੜਨਾ, ਪਰੈ ਦਲਾਵਾਂ ਦੇ ਨਾਲ। ਕਬੀਰ ਲਾਗੀ ਪ੍ਰੀਤ ਸੁਜਾਨ ਸਿਓ, ਇੱਥੇ ਬਿਸਰਾਮ ਹੈ। ਬਰਜੈ ਲੋਗ ਅਜਾਨ, ਬਰਜੇ ਨਹੀਂ ਕਹਿਣਾ, ਬਰਜੈ ਲੋਗ ਅਜਾਨ, ਤਾ ਸਿਓ ਟੂਟੀ ਕਿਉ ਬਣੈ। ਟੁੱਟੀ ਨਹੀਂ ਕਹਿਣਾ, ਦਲੈਂਕੜਾਂ ਦੇ ਨਾਲ ਉਚਾਰਨ ਕਰਨਾ, ਟੂਟੀ। ਕਿਉ ਬਨੈ, ਬਨੇ ਨਹੀਂ ਕਹਿਣਾ, ਬਨੈ, ਦਲਾਵਾਂ ਦੇ ਨਾਲ ਨੰਨੇ ਦੀ ਆਵਾਜ਼ ਕੱਢਣੀ ਹੈ, ਬਨੈ। ਜਾ ਕੇ ਜੀਅ ਪ੍ਰਾਣ, ਕਬੀਰ ਕੋਠੇ ਮੰਡਪ ਹੇਤ ਕਰ, ਕਾਹੇ ਮਰਹੁ ਸਵਾਰ, ਕਾਰਜ 3.5 ਹੱਥ, ਇੱਥੇ ਵਿਸਰਾਮ ਹੈ। ਘਨੀ ਤਾਂ 3.75। ਹੁਣ ਧਿਆਨ ਰੱਖਣਾ ਸੰਗਤ ਜੀ, ਇੱਥੇ ਨੰਨਾ, ਇੱਥੇ ਵੀ ਨੰਨਾ ਹੈ, ਨੰਨੇ ਦੀ ਆਵਾਜ਼ ਕੱਢਣੀ ਹੈ। ਘਨੀ ਤਾਂ 3.75। ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਰੇ ਨਹੀਂ ਪੜਨਾ, ਕਰੈ, ਇੱਥੇ ਵਿਸਰਾਮ। ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੈ, ਦਲਾਵਾਂ ਦੇ ਨਾਲ। ਜੋ ਮੇਰੇ ਚਿੱਤ ਨਾ ਹੋਏ। ਮਹੱਲਾ ਤੀਜਾ। ਚਿੰਤਾ ਭੇ ਆਪ ਕਰਾਏ ਸੀ, ਇੱਥੇ ਵਿਸਰਾਮ ਹੈ, ਇਹ ਧਿਆਨ ਰੱਖਣਾ। ਚਿੰਤਾ ਭੇ, ਇੱਥੇ ਭੱਬੇ ਨੂੰ ਸਿਆਰੀ ਲੱਗੀ ਹੈ, ਚਿੰਤਾ ਭੀ ਨਹੀਂ ਪੜਨਾ, ਚਿੰਤਾ ਭੇ, ਚਿੰਤਾ ਭੇ ਆਪ ਕਰਾਇਸੀ, ਅਚਿੰਤ ਭੇ ਆਪੇ ਦੇ, ਨਾਨਕ ਸੋ ਸਾਲਾਹੀਐ। ਸਾਲਾਹੀਐ ਸੱਸੇ ਕੰਨਾ ਲੱਗਾ, ਉਚਾਰਨ ਕਰਨਾ ਸਾਲਾਹੀਐ, ਇੱਥੇ ਵਿਸਰਾਮ ਹੈ। ਜੇ ਸਭਨਾ ਸਾਰ ਕਰੇ। ਸੋ ਸੰਗਤ ਜੀ, 220 ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। ਪਿਛਲੇ ਪਾਠ ਜਿਹੜੇ ਨੇ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।